ਇਹ ਤੇ ਕੋਈ ਖਾਸ ਹੀ ਪਕਵਾਨ ਲੱਗਦਾ ਹੈ।
ਹਾਂਜੀ, ਝਟਕਾ ਹੈ। ਬਿਲਕੁਲ, ਗੁਰੂ ਸਾਹਿਬ ਨੇ ਤਾਂ ਸਾਨੂੰ ਨਾਮ ਹੀ ਸਿੱਖ ਦਿੱਤਾ ਹੈ, ਭਾਵ ਸਦਾ ਹੀ ਸਿੱਖਦਾ ਰਹੇ।
ਬਹੁਤ ਵਧੀਆ ਸਵਾਲ। ਆਪਾਂ ਅੱਗੇ ਵਿਚਾਰ ਕਰਦੇ ਹਾਂ।
ਹਾਂ, ਸ਼ਰਾਬ ਪੀਓ ਕਿ ਨਾ ਪੀਓ, ਵਿਖਿਆ ਵਰਤੋ ਚਾਹੇ ਨਾ ਵਰਤੋ, ਰਹਿਤ ਰੱਖੋ ਜਾਂ ਨਾ ਰੱਖੋ, ਝਟਕਾ ਛਕੋ ਜਾਂ ਨਾ ਛਕੋ, ਗੁਰਬਾਣੀ ਨੂੰ ਮੰਨੋ ਜਾਂ ਨਾ ਮੰਨੋ, ਉਹ ਪੰਥ ਕਿਵੇਂ ਹੋ ਸਕਦਾ ਹੈ?
ਠੀਕ ਹੈ ਸਿੰਘ, ਸਹੀ ਫਰਮਾ ਰਹੇ ਹੋ। ਇਹ ਕਿਵੇਂ ਹੋ ਸਕਦਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਹੋਰ ਧਰਮਾਂ ਨੂੰ ਕੁਝ ਤਾੜਨਾ ਕਰਨ ਅਤੇ ਸਿੱਖ ਨੂੰ ਉਸ ਤੋਂ ਛੁੱਟੀ ਦੇ ਦੇਣ? ਇਹ ਤੇ ਕਦੇ ਸੋਚਿਆ ਹੀ ਨਹੀਂ ਸੀ। ਪਰ ਕੀ ਇਹ ਗੁਰਬਾਣੀ ਵਿੱਚ ਪ੍ਰਮਾਣਿਤ ਹੈ ਕਿ ਜ਼ੋਰ ਕਰ ਮਾਰਨ ਦੇ ਜ਼ੁਲਮ ਉੱਤੇ ਕੋਈ ਦੰਡ ਵੀ ਹੈ?
ਆਪ ਹੀ ਸੁਣ ਲਓ ਗੁਰਬਾਣੀ ਦੀ ਇਹ ਪੰਕਤੀ। ਕਬੀਰ ਜੀ ਜੋ ਮਾਰਹਿ ਜੋਰ ਕਰ, ਕਹਤੇ ਹੈ ਜੋ ਹਲਾਲ, ਦਫ਼ਤਰ ਦਈ ਜਬ ਕਾਢ ਹੈ, ਹੋਏਗਾ ਕੌਣ ਹਵਾਲ। ਜੇ ਇਹ ਪੰਕਤੀਆਂ ਸੁਣ ਕੇ ਵੀ ਜ਼ੁਲਮ ਕਰਨ ਵਾਲਾ ਫੁੱਲ ਫੁੱਲ ਕੇ ਬੈਠਦਾ ਹੈ ਤਾਂ ਉਸ ਤੇ ਇਹੋ ਜਿਹਾ ਹੁਕਮ ਢਲਦਾ ਹੈ। ਜੋਰ ਜ਼ੁਲਮ ਫੂਲਹਿ ਘਨੋ ਕਾਚੀ ਦੇਹ ਵਿਕਾਰ, ਅਹੰ ਬੁੱਧ ਬੰਧਨ ਪਰੇ ਨਾਨਕ ਨਾਮ ਛੁਟਾਰ। ਐਸੇ ਜ਼ੁਲਮੀ ਪੁਰਸ਼ ਦੀ ਤਾਂ ਫਿਰ ਕੱਚੀ ਦੇਹ ਵਿਕਾਰਾਂ ਵਿੱਚ ਬਿਨਸ ਕੇ ਵਿਅਰਥ ਹੀ ਜਾਂਦੀ ਹੈ। ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ, ਦਫ਼ਤਰ ਲੇਖਾ ਨਿਕਸੈ ਮਾਰ ਮੁਹੈ ਮੁਹਿ ਖਾਏ।
ਇਹ ਤਾਂ ਬਿਲਕੁਲ ਢੁਕਵੇਂ ਪ੍ਰਮਾਣ ਲੱਗਦੇ ਹਨ ਕਿ ਜ਼ੋਰ ਨਾਲ ਕਿਸੇ ਜੀਅ ਨੂੰ ਵੀ ਮਾਰਨਾ ਜ਼ੁਲਮ ਹੀ ਹੈ। ਪਰ ਇੱਕ ਸਵਾਲ ਇਹ ਉੱਠਦਾ ਹੈ ਕਿ ਇੱਦਾਂ ਤਾਂ ਆਪਾਂ ਰੋਜ਼ ਪੈਰਾਂ ਥੱਲੇ ਕਿੰਨੇ ਕੀੜੇ ਮਕੌੜੇ ਦੱਬ ਕੇ ਮਾਰ ਦਿੰਦੇ ਹਾਂ, ਸਾਹ ਲੈਣ ਲੱਗਿਆਂ ਕਿੰਨੇ ਹੀ ਜੀਵਾਂ ਨੂੰ ਅੰਦਰ ਖਿੱਚ ਲੈਂਦੇ ਹਾਂ, ਫਿਰ ਤਾਂ ਸਾਨੂੰ ਇਸ ਦਾ ਹੀ ਪਾਪ ਲੱਗੇਗਾ।
ਬਿਲਕੁਲ ਠੀਕ ਸਵਾਲ ਹੈ, ਪਰ ਕੀ ਅਸੀਂ ਤੁਰਦੇ ਫਿਰਦੇ ਜੀਵਾਂ ਨੂੰ ਮਾਰਨ ਵਾਸਤੇ ਹਾਂ? ਸਾਹ ਇਸ ਵਾਸਤੇ ਲੈਂਦੇ ਹਾਂ ਕਿ ਜੀਵਾਂ ਨੂੰ ਅੰਦਰ ਨਿਕਲ ਜਾਈਏ। ਜੇ ਐਸਾ ਕਰਦੇ ਹਾਂ ਤਾਂ ਪਾਪ ਹੈ। ਪਰ ਕੀ ਸਦਾ ਤੁਰਨਾ ਫਿਰਨਾ ਬੰਦ ਹੋ ਸਕਦਾ ਹੈ? ਕੁਦਰਤ ਨੇ ਪੈਰ ਦਿੱਤੇ ਹਨ ਤੁਰਨ ਲਈ। ਆਖਣ, ਵੇਖਣ, ਬੋਲਣ, ਚੱਲਣ, ਜੀਵਨ ਮਰਨਾ ਤਾਤ ਅਤੇ ਖਾਣ ਪੀਣ ਵੀ ਰੋਕ ਨਹੀਂ ਸਕਦਾ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਨਾ ਅਸੀਂ ਬੋਲਣ ਚਾਲਣ ਤੋਂ ਬਿਨਾਂ ਹੀ ਰਹਿ ਸਕਦੇ ਹਾਂ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਕੀ ਅਸੀਂ ਸਾਹਾਂ ਤੋਂ ਬਿਨਾਂ ਜੀਂਦੇ ਰਹਿ ਸਕਦੇ ਹਾਂ? ਸੋ ਜੇ ਕੁਦਰਤ ਦੇ ਨਿਯਮ ਨਿਭਾਉਂਦਿਆਂ ਸਾਨੂੰ ਇਹ ਪਾਪ ਆ ਚਿੰਬੜਨ ਤਾਂ ਸਾਡੀ ਕੀ ਵਾਹ? ਕਰਤੇ ਪੁਰਖ ਦੀ ਕੁਦਰਤ ਅੰਦਰ ਜੋ ਵਸਤਾਂ ਸਾਡੇ ਜੀਵਨ ਦਾ ਮੂਲ ਪਾਈਆਂ ਗਈਆਂ ਹਨ, ਉਹਨਾਂ ਨੂੰ ਵਰਤਣ ਤੇ ਅਵਸ਼ ਕੋਈ ਦੂਸ਼ਣ ਨਹੀਂ ਲੱਗਦਾ। ਪੰਚ ਭੂਤਕ ਦੇਹ ਲਈ ਪੰਚ ਤੱਤਾਂ ਦੀ ਜੀਵਨ ਸੱਤਾ ਹੀ ਆਸਰਾ ਹੈ।
ਇਹ ਜੀਵਨ ਸਤਾ ਕੁਦਰਤੀ ਨਿਯਮ ਅੰਦਰ ਸਦਾ ਹੀ ਸਰੀਰ ਨੂੰ ਪ੍ਰਾਪਤ ਰਹਿੰਦੀ ਹੈ। ਇਸ ਨੂੰ ਜੀਵਨ ਨਾਲ ਰਲਾਉਣਾ ਬੜੀ ਭੁੱਲ ਹੈ। ਸੋ ਇੰਨਾ ਜਾਣ ਲਓ, ਹਰੇਕ ਜੀਵ ਅੰਦਰ ਜੀਵ ਸਤਾ ਹੁੰਦੀ ਹੈ, ਪਰੰਤੂ ਜੀਵਨ ਸਤਾ ਆਪਣੇ ਨਿੱਜ ਸਰੂਪ ਅੰਦਰ ਜੀਵਨ ਨਹੀਂ।
ਪਰ ਜੋ ਲੋਕ ਜਲ ਵਿਖੇ ਉਪਾਏ ਜੰਤਾਂ ਨੂੰ ਮਾਰਨ ਹਿੱਤ ਕੀੜੇ ਮਕੌੜੇ ਵੀ ਫੜ ਫੜ ਕੇ ਖਾ ਜਾਂਦੇ ਹਨ, ਉਹ ਵੀ ਮਾਫ ਹਨ?
ਬਿਲਕੁਲ ਨਹੀਂ। ਅਸੰਖ ਮਲੇਛ ਮਲ ਭਾਖਾ ਹੈ। ਸੋ ਸਿੱਟਾ ਇਹੀ ਹੈ ਕਿ ਗੁਰਮਤਿ ਅੰਦਰ ਕਿਸੇ ਪ੍ਰਕਾਰ ਦੇ ਜੀਵ ਨੂੰ ਕਿਸੇ ਤਰ੍ਹਾਂ ਵੀ ਮਾਰ ਕੇ ਖਾਣਾ ਜਾਇਜ਼ ਨਹੀਂ। ਜੀਵਾਂ ਨੂੰ ਜ਼ੋਰ ਕਰ ਮਾਰਨਾ ਤਾਂ ਇੱਕ ਪਾਸੇ, ਦੁੱਖ ਦੇਣੋਂ ਵੀ ਸਿੱਖਾਂ ਨੂੰ ਰੋਕਦੇ ਹਨ। ਦੁੱਖ ਨਾ ਦੇਈ ਕਿਸੈ ਜੀ ਪਤ ਸਿਉ ਕਰ ਜਾਓ।
ਇਹ ਵਿਚਾਰ ਤਾਂ ਕਦੇ ਸੁਣੀ ਨਹੀਂ, ਬਸ ਇਹੀ ਕਹਿ ਕੇ ਟਾਲ ਦਿੰਦੇ ਹਨ ਕਿ ਹਾਂਜੀ, ਮਾਸ ਨਹੀਂ ਖਾਣਾ ਤਾਂ ਫਿਰ ਪਾਣੀ ਵੀ ਨਾ ਪੀਓ, ਉਸ ਵਿੱਚ ਵੀ ਜੀਅ ਹਨ, ਸਾਹ ਨਾ ਲਓ।
ਬਸ ਜਿਸ ਨੇ ਖਾਣਾ ਹੈ ਉਹ ਤਾਂ ਕੋਈ ਵੀ ਬਹਾਨਾ ਬਣਾ ਲਏਗਾ। ਤੁਸੀਂ ਗੁਰਬਾਣੀ ਦੇ ਹੁਕਮ ਦੇਖ ਹੀ ਲਏ ਨੇ।
ਇਹ ਤੇ ਕੋਈ ਖਾਸ ਹੀ ਪਕਵਾਨ ਲੱਗਦਾ ਹੈ।
ਹਾਂਜੀ, ਝਟਕਾ ਹੈ। ਬਿਲਕੁਲ, ਗੁਰੂ ਸਾਹਿਬ ਨੇ ਤਾਂ ਸਾਨੂੰ ਨਾਮ ਹੀ ਸਿੱਖ ਦਿੱਤਾ ਹੈ, ਭਾਵ ਸਦਾ ਹੀ ਸਿੱਖਦਾ ਰਹੇ।
ਬਹੁਤ ਵਧੀਆ ਸਵਾਲ। ਆਪਾਂ ਅੱਗੇ ਵਿਚਾਰ ਕਰਦੇ ਹਾਂ।
ਹਾਂ।